ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਬਾਈ ਜੀ Abhiraj dairy farm ਦੇ ਵਿੱਚ ਜੀ। ਤੇ ਅੱਜ ਦੀ ਵੀਡੀਓ ਬਾਈ ਜੀ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਉਹ ਕਵਰ ਕਰ ਰਹੇ ਆ ਵੀਰੇ। ਤੁਹਾਡੇ ਸਾਹਮਣੇ ਬਾਈ ਦਾ ਵਪਾਰ ਦਾ ਕੰਮ ਆ, ਝੋਟੀਆਂ ਗਾਈਆਂ ਬਾਈ ਲੈ ਕੇ ਆਉਂਦਾ ਵਾ ਤੇ ਆਪਾਂ ਬਾਕੀ ਜਾਣਕਾਰੀ ਬਾਈ ਉਹ ਲੈ ਕੇ ਦਿੰਨੇ ਆ। ਵੀਰੇ ਆ ਜਿਹੜੀ ਗਾਂ, ਇਹ ਇੱਕ ਮਿੰਟ ਰੁਕੋ ਜੀ, ਖੋਲਣ ਤੋਂ ਪਹਿਲਾਂ ਇਹਦੀ ਜਾਣਕਾਰੀ ਦੇ ਵੀ ਕਿਵੇਂ ਕਿਵੇਂ ਸੂਏ ਆ ਇਹ।
ਦੂਜੇ ਸੂਏ ਛੇ ਦੰਦ।
ਦੂਜਾ ਸੂਆ, ਛੇ ਦੰਦ ਤੇ ਸੂਈ ਹੋਈ ਆ, ਮਗਰ ਬੱਛੀ ਆ।
ਹਾਂਜੀ, ਮਗਰ ਬੱਚੀ।
ਤੇ ਕਿੰਨਾ ਬੋਲਾ ਤਿਆਰ ਆ ਇਸ ਟਾਈਮ?
ਇਸ ਮੌਕੇ ਹੋਣਗੇ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਬੋਲਾ ਤਿਆਰ ਆ। ਠੀਕ ਆ, ਠੀਕ ਆ। ਤੇ ਇੱਕ ਗੇੜਾ ਕਢਾ ਦੇ ਇੱਕ ਵਾਰੀ। ਲੈ ਵੀਰੇ, ਬਾਈ ਆਪਾਂ ਨੂੰ ਖੋਲ ਕੇ ਦਿਖਾਉਂਦਾ ਤੇ ਤੁਸੀਂ ਖੋਲੀ ਹੋਈ ਚੈੱਕ ਕਰ ਲਿਓ। ਵੀਰੇ ਕੋਈ ਦੁੱਧ ਰੋਕੇ ਦੀ ਗੱਲ ਨਹੀਂ ਗੀ, ਬਾਈ ਨੇ ਚਵਾਈ ਸਾਰੀ ਕੀਤੀ ਹੋਈ ਆ, ਦੰਦਾਂ 'ਚ ਹੀ ਬੈੜ ਆ। ਬੈੜ ਦੇਖੋ, ਐਚ ਪੂਰੀ ਬਰੀਡ 'ਚ ਬੈੜ ਆ। ਬਾਕੀ ਤੋਰ ਤੂਰ ਚੈੱਕ ਕਰ ਲਓ, ਦਿਖਾਉਂਦਾ ਪਿਆ ਵਾ। ਮੋੜ ਲੈ ਵੀਰੇ। ਤੋਰ ਤੂਰ ਨੂੰ ਵਧੀਆ ਬਈ। ਬੱਚੇ ਆ ਬੈਠੇ ਆ, ਇਹਨਾਂ ਦੇ ਬੱਚੇ ਵੀ ਤੁਹਾਨੂੰ ਦਿਖਾ ਦਿੰਨੇ ਆ। ਕਿਹੜਾ ਬੱਚਾ ਬਾਈ ਇਹਦਾ?
ਆਹੀ ਆਹੀ।
ਆ ਜਿਹੜਾ ਥੱਲੇ ਬੈਠਾ ਆ ਬੱਚਾ ਤਾਜ਼ਾ ਜੀ ਹਜੇ, ਆਹ ਦੇਖ ਲਓ, ਤਾਜ਼ਾ ਹੀ ਬੱਚਾ ਵਾ। ਤੇ ਬੱਚੀ ਮਗਰ ਆ। ਬੱਚੀ ਵੀ ਵੀਰੇ ਪਾਲਣ ਵਾਲੀ ਪੂਰੀ ਬਰੀਡ ਚ ਆ, ਕੋਈ ਪਾਲਣਾ ਚਾਹੁੰਦਾ ਤਾਂ ਪਾਲ ਸਕਦਾ, ਪਰ ਗਾਂ ਗਾਂ ਤਾਂ ਵੱਡੇ ਕੱਦ ਕਾਠ ਚ, ਕੋਈ ਛੋਟੇ ਕੱਦ ਕਾਠ ਚ ਨਹੀਂ ਗੀ, ਵਧੀਆ ਗਾਂ ਆ ਬਾਈ, ਦੇਖ ਕੇ ਚੈੱਕ ਕਰ ਸਕਦੇ ਹੋ। ਤੇ ਤੇ ਬਾਈਆਂ ਨੇ ਜਿਹੜੀ ਵੀਰੇ ਮੁੱਲ ਆ ਜਿਹੜੇ ਬਾਈ ਕਹਿੰਦੇ ਆਪਾਂ ਫੋਨ ਤੇ ਕਰਾਂਗੇ, ਤੇ ਬਾਈਆਂ ਨਾਲ ਕਨੈਕਟ ਕਰ ਲਿਓ। ਅੱਛਾ ਵੀਰੇ, ਆ ਆ ਵੀ ਬੱਚੀ ਵੇਚਣੀ ਆਪਾਂ?
ਹਾਂਜੀ, ਇਹ ਵੀ ਬੱਚੀ।
ਅੱਛਾ, ਇਹਦੇ ਕੀ ਜਾਣਕਾਰੀ ਹੈ ਵੀਰੇ?
ਇਹ ਗੱਬਣ ਨਾਲ ਦੋ ਦੰਦ ਆ।
ਦੋ ਦੰਦ ਗੱਭਣ ਆ।
ਹਾਂਜੀ।
ਤੇ ਕਿੰਨੇ ਦਿਨ ਰਹਿੰਦੇ ਆ ਸੂਣ ਚ?
ਦਿਨ ਦਾ ਤਾਂ ਹਜੇ ਸਰਦਾਰ ਨੂੰ ਪਤਾ, ਲੈ ਲੈਣਗੇ ਹਜੇ ਹਫਤਾ ਦਸ ਦਿਨ।
ਹਫਤਾ ਦਸ ਦਿਨ ਦੀ ਕੱਚੀ ਆ ਬਾਈ ਜੀ। ਇਹ ਦੇਖ ਲਓ, ਇਹਦਾ ਵੀ ਤੁਹਾਨੂੰ ਗੇੜਾ ਕਢਾ ਕੇ ਦਿਖਾਉਣੇ, ਚੈੱਕ ਕਰ ਲਓ ਤੋਰ ਇਹਦੀ ਵੀ। ਘੁਮਾ ਲਓ। ਇਹ ਵੀ ਰਾਜੀ ਬਾਜੀ ਆ ਵੀਰੇ, ਕੋਈ ਕੱਦ ਕਾਠ ਦੀ ਇਹ ਵੀ ਵੱਡੀ ਆ, ਕੋਈ ਦਰਮਿਆਨਾ ਕੱਦ ਮੰਨ ਕੇ ਨਾ ਆਵੇ, ਜਾਤ ਪਾਤ ਚ ਪੂਰੀ ਬੈੜ ਵਧੀਆ ਵਾ। ਤੋਰ ਚੈੱਕ ਕਰ ਲਓ ਇਹਦੀ। ਲਿਆਓ ਜੀ, ਮੰਨ ਲਓ। ਮੂੰਹ ਮੱਥੇ ਦੀ ਬਹੁਤ ਸੁਨੱਖੀ ਆ ਬੈੜ, ਕੋਈ ਵਧੀਆ ਤੋਰ ਵਧੀਆ ਵਾ, ਲਾਹੇ ਪਈ ਹੋਈ ਆ, ਲੇਵਾ ਲੂਵਾ ਬਹੁਤ ਸੋਹਣਾ ਤੁਰਿਆ ਹੋਇਆ ਵਾ। ਥਣਾਂ ਦੀਆਂ ਬਾਈ ਦੀ ਚੈੱਕ ਪਾਸ ਆ ਬਾਈ, ਕਿ ਉਦਾਂ ਕੋਈ ਨੁਕਸ ਨਹੀਂ ਹੈਗਾ ਵਾ। ਥਣ ਦੇਖ ਲਓ, ਤੁਹਾਨੂੰ ਇੱਧਰ ਦੀ ਵੀ ਚੈੱਕ ਕਰਦਾ ਆ। ਬਹਿਣੀ ਵਾਲੇ ਪਾਸੇ ਥਣ ਆ ਬਾਈ।
ਅੱਛਾ।
ਬਾਅਦ ਚ ਪਾਲੀ ਸੰਗਲ। ਤੇ ਆ ਗਾਂ ਵਾਲੀ ਵਿੱਚ ਝੋਟੀ ਕਿਹੜੀ ਵੇਚਣੀ ਹੋਰ? ਅੱਛਾ, ਇਹਦੀ ਜਾਣਕਾਰੀ ਦੇ ਪਹਿਲਾਂ, ਕਿਵੇਂ ਆ ਦਾ ਸੂਏ ਕਿਵੇਂ ਆ?
ਆ ਝੋਟੀ ਦਾ। ਥੱਲੇ ਦਸ ਕਿਲੋ ਦੁੱਧ।
ਅੱਛਾ, ਸੂਈ ਹੋਈ ਆ, ਦਸ ਕਿਲੋ ਦੁੱਧ ਦਾ, ਪਲੂਣ ਸੂਈ ਆ।
ਹਾਂ ਹਾਂ।
ਠੀਕ ਆ, ਮਗਰ ਕੀ ਆ ਇਹਦੇ?
ਮਗਰ ਧਾਰ ਕੱਟੀ ਹੈ, ਦੇਖ ਲਓ।
ਅੱਛਾ, ਕੱਟਾ ਕੱਟੀ ਆ, ਚਲੋ ਠੀਕ ਆ, ਕੋਈ ਨਹੀਂ ਬਾਈ। ਬਾਈ ਜਿਹੜਾ ਮਗਰ ਇਹਦੇ ਜਾਨਵਰ ਦੱਸ ਦੂਗਾ ਬਾਈ, ਵੀਰਾ ਕਹਿੰਦਾ ਮੈਨੂੰ ਪਤਾ ਨਹੀਂ, ਮੈਂ ਦੇਖ ਕੇ ਦੱਸ ਦਿੰਦਾ। ਤੇ ਕਟਰੂ ਚੱਲ ਉੱਥੇ ਤੁਹਾਨੂੰ ਦਿਖਾ ਦਿੰਨੇ ਆ। ਇਹਦੇ ਆ ਤੋਰ ਚੈੱਕ ਕਰ ਲਓ ਝੋਟੀ ਵੀਰੇ, ਇਹ ਵੀ ਨਿਆਣੀ ਉਮਰ 'ਚ ਹੀ ਹੋਵੇ ਤਾਂ ਬਾਈ ਇਹ ਵੀ ਦੰਦਾਂ 'ਚ ਹੀ ਹੋਵੇ। ਕਟਰੂਆਂ ਦਾ ਕਰਦੀਆਂ ਬਾਈ ਝੋਟੀ ਆਪਦੇ ਬੱਚੇ ਕੋਲ ਜਾਂਦੀ ਹੈ। ਕਿਹੜਾ ਕਿਹੜਾ ਬੱਚਾ ਇਹਦਾ?
ਉਹ ਬੱਚਾ ਹੈ।
ਕਿਹੜਾ?
ਉਹ ਖੋਲ ਲੈਣਾ ਪਰਲਾ ਕੱਟਾ ਹੋਊਗਾ ਜਾਂ ਕੱਟੀ।
ਅੱਛਾ, ਆਹ ਬੱਚੇ ਖੜੇ ਆ ਬਾਈ, ਚੈੱਕ ਕਰ ਲਓ, ਬਾਕੀ ਤੁਸੀਂ ਇੱਥੇ ਆ ਕੇ ਦੇਖ ਹੀ ਲੈਣੇ ਆ।
ਕੱਟੀ ਹੈ।
ਕੱਟੀ ਆ ਮਗਰ, ਆਹ ਕੱਟੀ ਆ ਇਹਦੀ।
ਤੇ ਝੋਟੀ ਇਹ ਵੀ ਸੁਨੱਖੀ ਆ ਬਈ ਪੂਰੀ। ਕੋਈ ਇਹਦਾ ਬਾਈ ਇਹ ਬਾਹਲੀ ਵੱਡੇ ਕੱਦ 'ਚ ਮੰਨ ਕੇ ਨਾ ਵੀ ਕੋਈ ਦਰਮਿਆਨਾ ਮੀਡੀਅਮ ਹਾਈਟ ਦੇ ਵਿੱਚ ਆ ਝੋਟੀ। ਉੱਦਾਂ ਨਵੇਂ ਹਾਣ 'ਚ ਆ, ਕੋਈ ਸੂਇਆਂ 'ਚ ਨਹੀਂ ਗੀ, ਮੱਝਾਂ 'ਚ ਨਹੀਂ, ਝੋਟੀ ਆ ਵਧੀਆ। ਥਣ ਥੁਣ ਬਹੁਤ ਵਧੀਆ ਲੱਗਾ ਹੋਇਆ। ਬਾਈਆਂ ਦੀ ਸਵੇਰ ਦੀ ਚਵਾਈ ਹੋਈ ਆ, ਚਵਾਈ ਤੋਂ ਬਾਅਦ ਦੀ ਵੀਡੀਓ ਬਣ ਰਹੀ ਆ ਇਹ। ਤੇ ਬਾਈ ਦਾ ਆਪਾਂ ਨੰਬਰ ਸਕਰੀਨ ਤੇ ਦਵਾਂਗੇ, ਉਹਨਾਂ ਤੁਸੀਂ ਰੇਟ ਲਈ ਗੱਲ ਕਰ ਲਿਆ ਲਿਓ। ਅਗਲੀ ਵੀਰੇ ਆ ਜਾ, ਇਹਦੀ ਕੀ ਜਾਣਕਾਰੀ ਆ?
ਇਹ ਵੀ ਪਹਿਲੀ ਕੱਟੀ ਆ, ਪਹਿਲੇ ਸੂਏ ਅੱਠ ਕਿਲੋ ਮਣਾ ਤਿਆਰ।
ਪਹਿਲਾ ਸੂਆ ਕੱਟੀ ਆ ਵੀਰੇ, ਹੋਵੇ ਤਾਂ ਇਹ ਵੀ ਦੰਦਾਂ 'ਚ, ਬਾਈ ਕਹਿੰਦਾ ਮੈਨੂੰ ਪਤਾ ਨਹੀਂ, ਬਾਈ ਆਪ ਘਰੇ ਹੈ ਨਹੀਂਗਾ। ਕਿੰਨਾ ਬੋਲਾ ਤਿਆਰ ਆ?
ਅੱਠ ਕਿਲੋ।
ਅੱਠ ਕਿਲੋ ਬੋਲਾ ਤਿਆਰ ਆ, ਠੀਕ ਆ।
ਬੱਚਾ ਛੱਡ ਕੇ।
ਬੱਚੇ ਬੱਚੇ ਨੂੰ ਚੰਗਾ ਕੇ ਅੱਠ ਕਿਲੋ ਹੈਗਾ, ਯਾਨੀ ਕਿ ਕਿਲੋ ਬੱਚੇ ਨੂੰ ਪਿਆ ਲਓ, ਨੌਂ ਕਿਲੋ ਮੰਨ ਕੇ ਚੱਲੋ।
ਇਹ ਨੌ ਕਿਲੋ।
ਠੀਕ ਆ। ਬਹੁਤ ਸੀਲ ਸਾਊ ਝੋਟੀ ਆ ਵੀਰੇ, ਉਹ ਨਹੀਂ ਕਿ ਵੀ ਪਹਿਲਣ ਹੋਵੇ ਵੀ ਲੱਤਾਂ ਮੁੱਤਾਂ ਮਾਰ ਦੂਗੀ। ਆ ਦੇਖ ਲਓ।
ਬੱਚਾ ਉਹਨਾਂ ਨੂੰ ਬੱਚੇ ਨੂੰ ਨਹੀਂ।
ਬੱਚਾ ਕਿਹੜਾ ਇਹਦਾ?
ਤਾਜ਼ੀਆਂ ਪੰਜ ਛੇ ਦਿਨ।
ਪੰਜ ਛੇ ਦਿਨ ਦਾ ਸੂਆ ਬਾਈ ਆ। ਬੱਚੇ ਖੜੇ ਆ ਤੇ ਬਾਕੀ ਤੁਸੀਂ ਵੀਰੇ ਜਦੋਂ ਆਓਗੇ ਇੱਥੇ ਤੁਹਾਨੂੰ ਪਸੰਦ ਹੋਈਆਂ, ਨਾਲ ਦੀ ਨਾਲ ਬੱਚੇ ਵੀ ਦੇਖ ਲਿਓ, ਤਾਜ਼ੇ ਹੀ ਆ ਬੱਚੇ ਸਾਰੇ, ਨਾੜੂਏ ਤੇ ਹੀ ਆ। ਤੇ ਝੋਟੀ ਤੋਰ ਤੋਰ ਚੈੱਕ ਕਰ ਲਓ, ਬਹੁਤ ਵਧੀਆ ਤੋਰਦੀ ਹੋ ਕਿ ਸੂਇਆਂ 'ਚ ਨਹੀਂ, ਪਲੂਣ ਝੋਟੀ ਆ, ਦੇਖ ਲਓ। ਥਣ ਲੇਵਾ ਬਹੁਤ ਵਧੀਆ ਸਾਫ ਲੱਗਾ ਹੋਇਆ ਵਾ। ਅੱਗੇ ਵੀਰੇ ਝੋਟੀ ਆ ਗਈ, ਆਹ ਦੇਖੋ, ਇਹ ਦੂਜਾ ਸੂਆ ਵੇ, ਵੱਡੇ ਕੱਦ ਕਾਠ 'ਚ ਆ, ਪੂਰੀ ਰਾਜੀ ਬਾਜੀ ਝੋਟੀ ਆ ਪੂਰੀ ਵਧੀਆ। ਤੇ ਬਾਈ ਇਹਦੇ ਮਗਰ ਕੀ ਆ? ਇਹਦਾ ਦੇਖੋ ਜੀ ਥਣ ਬਹੁਤ ਵਧੀਆ ਲੱਗਾ ਹੋਇਆ, ਚਵਾਈ ਵਾਲਾ ਮੁੱਠੀ ਵਾਲਾ ਥਣ ਲੱਗਾ ਹੋਇਆ। ਖੋਲ ਕੇ ਗੇੜਾ ਕਢਾ ਦੇ ਪਹਿਲਾਂ, ਆ ਜਾ ਇੱਧਰ ਹੀ ਆ ਜਾ ਪਹਿਲਾਂ, ਉੱਧਰ ਫੇਰ ਜਾਈਂ, ਪਹਿਲਾਂ ਗੇੜਾ ਕਢਾ ਤੂੰ। ਇਹਦੀ ਵੀ ਤੋਰ ਚੈੱਕ ਕਰਾਉਣੇ ਵੀ, ਤੋਰ ਚੈੱਕ ਕਰ ਲਓ। ਸਿੰਗਾਂ ਸੁੰਗਾਂ ਦੀ ਮੂੰਹ ਮੱਥੇ ਦੀ ਇਹ ਵੀ ਪੂਰੀ ਸੁਨੱਖੀ ਆ। ਬਹਿਣੀ ਵਾਲੇ ਪਾਸੇ ਥਣ ਦੇਖ ਲਓ, ਪੂਰਾ ਲੰਬਾ ਲੱਗਿਆ, ਚਵਾਈ ਵਾਲਾ ਵਧੀਆ ਥਣ ਆ, ਰਾਜੀ ਬਾਜੀ ਆ ਝੋਟੀ ਪੂਰੀ, ਕੱਦ ਵਜਨ ਝੋਟੀ ਆ ਬਾਈ ਇਹ। ਮੋੜ ਲਾ ਵੀਰੇ, ਇੱਥੇ ਮੋੜ ਲਾ, ਆ ਜਾ, ਫਿਰ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਆ ਜਾ। ਬੱਚੇ ਬਾਈ ਬਾਈ ਤੁਹਾਨੂੰ ਅਸੀਂ ਮੈਂ ਦਿਖਾਤੇ ਸੀ ਪਹਿਲਾਂ, ਸਾਰੀਆਂ ਮਗਰ ਬੱਚੇ ਪੂਲੇ ਹੀ ਆ, ਤੋਰ ਤੂਰ ਦੀਆਂ ਸਾਫ ਆ। ਬਾਕੀ ਵੀਰੇ ਤੁਸੀਂ ਆਓਗੇ ਇੱਥੇ ਆ ਕੇ ਤੁਹਾਨੂੰ ਪਤਾ ਲੱਗ ਹੀ ਜਾਣਾ, ਚੈੱਕ ਕਰ ਲਿਓ। ਇਹਦੇ ਮਗਰ ਕੀ ਹੈ ਬਾਈ?
ਇਹ ਮੈਂ ਉਹਦਾ ਬੱਚਾ ਕੱਟਾ ਹੋਊ ਜੀ ਤਾਂ।
ਕੱਟਾ ਜਾਂ ਕੱਟੀ, ਚਲੋ ਕੋਈ ਨਾ, ਬਾਈ ਨੂੰ ਥੋੜੇ ਜਿਹੇ ਪਸ਼ੂ ਜ਼ਿਆਦੇ ਕਰਕੇ ਪਤਾ ਨਹੀਂਗਾ। ਤੇ ਬਾਕੀ ਤੁਸੀਂ ਜਦੋਂ ਇੱਥੇ ਆਓਗੇ ਤੁਹਾਨੂੰ ਆਪ ਪਤਾ ਲੱਗ ਜਾਣਾ, ਦੇਖ ਲਿਓ ਬਾਈ ਆ ਕੇ। ਤੇ ਅੱਗੇ ਆ ਜਾਓ ਜੀ, ਉਹਦਾ ਕਿਵੇਂ ਆ ਡਿਟੇਲ ਦੇ ਦਿਓ ਪਹਿਲਾਂ, ਇਹ ਝੋਟੀ ਫੇਰ ਖੋਲੋ ਮੜ ਹੈ।
ਇਹ ਝੋਟੀ ਹੈ। ਇਹ ਇਹ ਕੱਟਾ ਹੈ ਇਹਦਾ
ਇਹਦੇ ਮਗਰ ਕੱਟਾ ਵਾ, ਇਹ ਵੀ ਪਲੂਣ ਹੀ ਆ।
ਆਪ ਲੋੜੀ ਹੈ ਜੀ।
ਇਹ ਵੀ ਬਾਈ ਜੀ ਪਲੂਣ ਸੂਈ ਹੋਈ ਹੈ, ਇਹਦਾ ਵੀ ਥਣ ਲੇਵਾ ਪੂਰਾ ਸਾਫ਼ ਆ। ਬਾਈ ਪਸ਼ੂ ਲੈ ਕੇ ਆਉਂਦਾ ਸਾਰੇ ਸਾਫ਼ ਹੀ ਲੈ ਕੇ ਆਉਂਦਾ, ਤੇ ਹਰਦਮ ਬਾਈ ਕੋਲੇ ਪਸ਼ੂ ਮੌਜੂਦ ਹੀ ਹੁੰਦੇ ਆ।
ਅੱਠ ਕਿਲੋ ਬੋਲਾ ਤਿਆਰ ਹੈ ਜੀ।
ਕਿੰਨਾ ਬੋਲਾ ਤਿਆਰ ਆ?
ਅੱਠ ਕਿਲੋ।
ਅੱਠ ਕਿਲੋ ਬੋਲਾ ਤਿਆਰ ਆ ਵੀਰੇ, ਬੱਚੇ ਨੂੰ ਚੰਗਾ ਕੇ।
ਓਏ।
ਨਿਆਣੀ ਉਮਰ ਦੀ ਝੋਟੀ ਆ ਵੀਰੇ, ਹੋਵੇ ਇਹ ਵੀ ਦੰਦਾਂ 'ਚ ਹੋਵੇ। ਮੋੜ ਲਾ ਵੀਰੇ, ਮੋੜ ਲਾ ਜਾ। ਮੂੰਹ ਮੱਥੇ ਦੀ ਦੇਖ ਲਓ, ਪੂਰੀ ਸੁਨੱਖੀ ਆ।
ਇਹਦਾ ਬੱਚਾ ਬਾਈ ਕੋਲੇ ਬੈਠਾ ਦੇ, ਕੱਟਾ ਮਗਰ ਆ, ਨਾੜੂਏ ਤੇ ਹੀ ਬੱਚਾ ਵਾ। ਦੇਖੋ
ਬੱਚੇ ਜੇ ਬੱਚੀ ਵੀ ਹੀ ਹੈ।
ਤਾਜ਼ੇ ਬੱਚੇ ਆ ਸਾਰੀਆਂ ਦੇ ਬਾਈ। ਤੇ ਬਾਕੀ ਵੀਰੇ ਜਿਹੜੀ ਮੁੱਲ ਦੀ ਗੱਲ ਆ, ਉਹ ਬਾਈ ਨਾਲ ਤੁਸੀਂ ਫੋਨ ਤੇ ਕਰ ਲਿਓ। ਤੇ ਬਾਈ ਕੋਲੇ ਹਰਦਮ ਪਸ਼ੂ ਗਾਈਆਂ ਮੱਝਾਂ ਮੌਜੂਦ ਹੀ ਹੁੰਦੀਆਂ ਨੇ, ਜਦੋਂ ਮਰਜ਼ੀ ਆ ਕੇ ਬਾਈ ਨਾਲ ਸੰਪਰਕ ਕਰ ਲੈ। ਰਹਿਣ ਦੇ ਬਸ ਕਰ ਆ ਜਾ। ਤੇ ਜਦੋਂ ਮਰਜ਼ੀ ਬਾਈ ਨਾਲ ਆ ਕੇ ਮੌਜੂ ਸੰਪਰਕ ਕਰ ਲਿਓ। ਬਾਈ ਕੋਲੇ ਮੱਝਾਂ ਗਾਈਆਂ ਹਰਦਮ ਮੌਜੂਦ ਹੀ ਹੁੰਦੀਆਂ, ਅੱਠ ਦਸ ਬਾਈ ਕੋਲ ਨਾਲ ਖੜੇ ਹੁੰਦੇ ਆ। ਬਾਈ ਨੂੰ ਕੋਈ ਕਿਸੇ ਕੋਲੇ ਹੋਰ ਵੀ ਵੇਚਣ ਵਾਲਾ ਵੀ ਹੋਵੇ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ, ਸੰਪਰਕ ਕਰ ਲਿਓ ਬਾਈ ਨਾਲ।
ਇਹ ਆ ਕਹਿੰਦਾ ਰੁਕ ਜਾ।
ਤੇ ਬਾਕੀ ਬਾਈ ਦਾ ਪਿੰਡ ਹੈਗਾ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਜਿਹੜੇ ਨੇੜੇ ਦੇ ਪਿੰਡ ਆ, ਨਾਲ ਬਾਈ ਸਦਰਪੁਰਾ ਪਿੰਡ ਪੈਂਦਾ ਤੇ ਸੱਧਵਾਂ ਵੇਟ ਛੋਟਾ ਜਿਹਾ ਸ਼ਹਿਰ ਵੀ ਪੈਂਦਾ ਇੱਥੇ। ਠੀਕ ਆ ਬਾਈ ਜੀ, ਤੇ ਬਾਈ ਦਾ ਨੰਬਰ ਸਕਰੀਨ ਤੇ ਲਾ ਦਾਂਗੇ। ਵੀਡੀਓ ਦੇਖਣ ਲਈ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ ਸਬਸਕ੍ਰਾਈਬ ਕਰ ਲਿਓ। ਧੰਨਵਾਦ।